ਹਾਂਜੀ ਸਟੂਡੈਂਟ, ਆ ਜਾਓ ਬਈ ਸਾਰੇ ਜਲਦੀ ਜਲਦੀ, ਆਪਣੀ ਪੰਜਾਬੀ ਦੀ ਕਲਾਸ ਜਿਹੜੀ ਲਾਈਵ ਹੋ ਚੁੱਕੀ ਹੈ। ਤੋ ਇਸ ਵਾਰ ਤੁਸੀਂ ਕਿੰਨੇ ਬੱਚੇ ਵਾਚ ਕਰ ਰਹੇ ਹੋ ਬਈ? ਜਲਦੀ ਜਲਦੀ ਆਪਣੀ ਪੰਜਾਬੀ ਦੀ ਕਲਾਸ ਜਿਹੜੀ ਲਾਈਵ ਹੋ ਚੁੱਕੀ ਹੈ, ਤਿੰਨ ਜਣੇ ਸ਼ੋਅ ਹੋ ਰਹੇ ਨੇ ਨਾ ਬਈ। ਸੋ ਇੱਕ ਵਾਰੀ ਕਲਾਸ ਨੂੰ ਬਈ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਤੱਕ, ਜਿਹੜੇ ਡੇਲੀ ਆਪਣੀ ਪੰਜਾਬੀ ਦੀ ਕਲਾਸ ਦੀ ਉਡੀਕ ਕਰਦੇ ਨੇ, ਉਹ ਆਪਣੇ ਨਾਲ ਜੁੜ ਸਕਣ, ਠੀਕ ਹੈ ਬਈ। ਸੋ ਜਿਹੜੇ ਬੱਚੇ ਤੁਸੀਂ ਨਵੇਂ ਜੁੜੇ ਜਾਂ ਪੁਰਾਣੇ ਵੀ, ਸਭ ਦਾ ਮੋਸਟ welcome channel ਦੇ ਉੱਪਰ। ਸੋ ਹਾਲੇ ਤੱਕ ਜਿਹੜੇ ਬੱਚੇ ਸਾਡੇ ਚੈਨਲ ਨਾਲ ਨਹੀਂ ਜੁੜੇ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸੋ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਕਿਸੇ ਵੀ ਪੇਪਰ ਦੀ ਤਿਆਰੀ ਕਰਵਾ ਰਹੇ, ਕੋਈ ਵੀ ਅਪਡੇਟ ਹੈ ਤੁਹਾਡੇ ਤੱਕ ਉਹ ਸਭ ਤੋਂ ਪਹਿਲਾਂ ਪਹੁੰਚ ਸਕੇ, ਠੀਕ ਹੈ ਬਈ। ਸੋ ਇਹ ਆਪਣਾ ਨੰਬਰ ਹੈ ਵੀ, ਆਪਣਾ ਨਹੀਂ ਤੁਹਾਡਾ ਹੀ ਹੈ, ਠੀਕ ਹੈ। ਇਸ ਨੂੰ ਪਰਸਨਲੀ ਸੰਭੋ ਸਮਝੋ। ਸੋ ਜਿਹੜੇ ਬੱਚੇ ਤੁਸੀਂ ਦੋਨਾਂ ਗਰੁੱਪਾਂ ਦੇ ਵਿੱਚ ਐਡ ਹੋਣਾ ਚਾਹੁੰਦੇ ਹੋ ਜੀ, ਸਾਡੇ ਇਸ ਨੰਬਰ ਰਾਹੀਂ ਤੁਸੀਂ ਜੁੜ ਸਕਦੇ ਹੋ। ਸ਼ਰਤ ਕੀ ਹੈ ਬਈ? ਤੁਹਾਡਾ ਨਾਮ, ਪੇਪਰ ਵਨ ਜਾਂ ਟੂ, ਡਿਸਟ੍ਰਿਕਟ, ਜੈਂਡਰ, ਸਾਰਾ ਕੁਝ ਲਿਖ ਕੇ ਤੁਸੀਂ ਸਾਨੂੰ ਇਸ ਨੰਬਰ ਦੇ ਉੱਪਰ ਫਾਰਵਰਡ ਕਰ ਦਿਓ, ਠੀਕ ਹੈ। ਸੋ WhatsApp ਦੀ ਕਈ ਦਿਨਾਂ ਤੋਂ ਕੋਈ ਕਮੀ ਚੱਲ ਰਹੀ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਸਰ ਨੇ ਵੀ ਦੱਸਿਆ ਸੀ ਤੁਹਾਨੂੰ। ਤਾਂ ਤੁਸੀਂ ਜਿੰਨੇ ਜਾਣੇ ਹੋ ਸਕਦੇ ਵੀ ਵੱਧ ਤੋਂ ਵੱਧ ਤੁਸੀਂ ਟੈਲੀਗ੍ਰਾਮ ਗਰੁੱਪ ਦੇ ਵਿੱਚ ਜੁਆਇਨ ਹੋਣ ਦੀ ਕੋਸ਼ਿਸ਼ ਕਰੋ, ਠੀਕ ਹੈ। ਉਹਦਾ ਲਿੰਕ ਹੈ ਜਿਹੜਾ ਤੁਹਾਨੂੰ ਡੇਲੀ ਕਲਾਸਾਂ ਦੇ ਰਾਹੀਂ ਮਿਲਦਾ ਰਹਿੰਦਾ, ਠੀਕ ਹੈ ਬਈ। ਉਸ ਤੋਂ ਬਾਅਦ ਜਿਹੜੇ ਬੱਚੇ ਕੋਰਸ ਲੈਣ ਦੇ ਚਾਹਵਾਨ ਨੇ ਵੀ, ਤੁਸੀਂ ਕੋਰਸ ਲੈ ਸਕਦੇ ਹੋ। ਹਾਂ, ਪੱਚੀ ਸੌ ਦੇ ਵਿੱਚ ਤੁਹਾਨੂੰ ਪੇਪਰ ਵਨ ਵਾਲਾ ਮਿਲ ਰਿਹਾ ਤੇ ਤਿੰਨ ਹਜ਼ਾਰ ਦੇ ਵਿੱਚ ਤੁਹਾਨੂੰ ਪੇਪਰ ਟੂ ਵਾਲਾ ਮਿਲ ਰਿਹਾ, ਠੀਕ ਹੈ ਬਈ। ਬਹੁਤ ਵਧੀਆ ਕੰਟੈਂਟ ਹੈ, ਸੋ ਬਾਰ-ਬਾਰ ਕਹਿਣ ਦੀ ਲੋੜ ਨਹੀਂ ਹੁੰਦੀ, ਠੀਕ ਹੈ। ਸੋ ਜਿਹੜੇ ਬੱਚੇ ਕੋਰਸ ਦੇ ਵਿੱਚ ਜੁੜਨਾ ਚਾਹੁੰਦੇ, ਤੁਸੀਂ ਜੁੜ ਸਕਦੇ ਹੋ। ਸੋ ਫਸਟ ਕੁਐਸਚਨ ਬਈ ਆ ਚੁੱਕਿਆ, ਆਨਸਰ ਕਰਨ ਦੀ ਕੋਸ਼ਿਸ਼ ਕਰੋ। ਪਹਿਲੇ ਕੁਐਸਚਨ ਦੇ ਵਿੱਚ ਹੀ ਜਿਹੜੀ ਪਹਿਲੀ ਆਪਸ਼ਨ ਨਹੀਂ ਹੈਗੀ, ਕਈ ਵਾਰ ਕੋਈ ਮਿਸਟੇਕ ਹੋ ਸਕਦੀ ਹੈ ਵੀ, ਠੀਕ ਹੈ, ਮੈਨੇਜ ਕਰਨ ਦੀ ਕੋਸ਼ਿਸ਼ ਕਰਿਓ। ਕਹਿੰਦੇ ਵਾਕ ਵੀ ਜਿੱਥੇ ਕਾਮੇ ਨਾਲੋਂ ਵੱਧ ਅਤੇ ਡੰਡੀ ਨਾਲੋਂ ਘੱਟ, ਜਿੱਥੇ ਕਾਮੇ ਨਾਲੋਂ ਜ਼ਿਆਦਾ ਤੇ ਡੰਡੀ ਨਾਲੋਂ ਘੱਟ ਠਹਿਰਾਓ ਹੋਵੇ ਜਾਂ ਲੋੜ ਹੋਵੇ, ਉਥੇ ਕਿਹੜਾ ਵਿਸ਼ਰਾਮ ਚਿੰਨ੍ਹ ਵਰਤਿਆ ਜਾਂਦਾ ਹੈ? ਬਿੰਦੀ, ਕਾਮਾ, ਪ੍ਰਸ਼ਨ ਚਿੰਨ੍ਹ ਜਾਂ ਡੈਸ਼? ਸੋ ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋ ਵੀ, ਸਭ ਨੂੰ ਸਤਿ ਸ਼੍ਰੀ ਅਕਾਲ, ਗੁੱਡ ਆਫਟਰਨੂਨ, ਜਿੰਨੇ ਵੀ ਤੁਸੀਂ ਆ ਚੁੱਕੇ ਹੋ। ਸੋ ਇੱਥੇ ਤੁਹਾਨੂੰ ਇੱਕ ਗੱਲ ਕਲੀਅਰ ਕਰ ਦਈਏ ਕਿ ਜਿਹੜੇ ਬੱਚੇ ਤੁਸੀਂ ਪੀਐਸ ਟੈਟ ਦੀ ਤਿਆਰੀ ਕਰ ਰਹੇ ਹੋ, ਸੀ ਟੈਟ ਦੀ ਕਰ ਰਹੇ ਹੋ, ਮਾਸਟਰ ਕੇਡਰ, ਨੈਟ ਜਾਂ ਲੈਕਚਰਰ, ਠੀਕ ਹੈ। ਸੋ ਹਰ ਇੱਕ ਪੇਪਰ ਦੇ ਵਿੱਚ ਜਿਹੜੀ ਪੰਜਾਬੀ ਹੈ ਤੁਹਾਨੂੰ ਉਹ ਲਾਜ਼ਮੀ ਪੁੱਛੀ ਜਾਂਦੀ। ਸੋ ਇਹ ਕਲਾਸ ਸਭ ਵਾਸਤੇ ਹੈ, ਠੀਕ ਹੈ ਵੀ, ਹਰ ਇੱਕ ਵਾਸਤੇ ਇਹ ਕਲਾਸ। ਸੋ ਫਸਟ ਦਾ ਰਾਈਟ ਆਨਸਰ ਹੋਊਗਾ ਤੁਹਾਡਾ ਬਿੰਦੀ ਕਾਮਾ। ਹਾਂ, ਕਹਿੰਦੇ ਵਾਕ ਵਿੱਚ ਜਿੱਥੇ ਕੌਮੇ ਨਾਲੋਂ ਤਾਂ ਜ਼ਿਆਦਾ ਤੇ ਡੰਡੀ ਨਾਲੋਂ ਘੱਟ ਠਹਿਰਾਓ, ਰੁਕਣਾ ਹੋਵੇ ਨਾ, ਜਿੱਥੇ ਰੁਕਣ ਦੀ ਲੋੜ ਹੋਵੇ, ਉੱਥੇ ਕੀ ਹੋਊਗਾ ਤੁਹਾਡਾ?
ਬਿੰਦੀ ਕਾਮਾ ਹੁੰਦਾ, ਠੀਕ ਹੈ ਵੀ। ਉਸ ਤੋਂ ਬਾਅਦ ਦੇਖੋ, ਕਹਿੰਦੇ ਕਿਸੇ ਵਾਕ ਵਿੱਚ ਅਧੂਰੇਪਨ ਜਾਂ ਅੱਧੇ ਛੱਡੇ ਵਿਚਾਰ ਨੂੰ ਦਰਸਾਉਣ ਦੇ ਲਈ ਕਿਹੜੇ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ? ਮੰਨ ਲਓ ਕੋਈ ਵਾਕ ਹੈ, ਉਹਦੇ ਵਿੱਚ ਅਧੂਰਾਪਨ ਛੱਡਿਆ ਹੋਇਆ, ਠੀਕ ਹੈ, ਜਾਂ ਆਪਾਂ ਨੇ ਕੋਈ ਵਿਚਾਰ ਦਰਸਾਉਣਾ ਹੈ, ਤੁਹਾਡੇ ਵੱਲੋਂ ਕੋਈ ਵਿਚਾਰ ਹੈ, ਠੀਕ ਹੈ, ਉਹਦੇ ਵਿੱਚ ਕਿਹੜੇ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਜਾਵੇਗੀ? ਬਿੰਦੀਆਂ ਹੋਣਗੀਆਂ ਇਕੱਲੀਆਂ, ਕੋਲਨ ਹੋਊਗਾ, ਕੋਲਨ ਦਾ ਮਤਲਬ ਹੁੰਦਾ ਦੋ ਬਿੰਦੀਆਂ, ਠੀਕ ਹੈ, ਡੰਡੀ ਹੋਊਗੀ ਜਾਂ ਇਕਹਿਰੇ ਕਾਮੇ ਹੋਣਗੇ? ਕਰੋ ਬਈ ਆਨਸਰ। ਸੈਕਿੰਡ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ, ਸਿਰਫ ਪੰਜ ਜਣੀ ਹੋਈ ਲਾਈਵ ਅੱਜ, ਕੀ ਗੱਲ ਵੀ ਬਾਕੀ ਕਿੱਧਰ ਚਲੇ ਗਏ, ਹਨਾ? ਮੈਂ ਤਾਂ ਸੋਚ ਰਹੀ ਸੀ ਵੀ ਤੁਹਾਡੀ ਕਲਾਸ ਜਿਹੜੀ ਇੱਕ ਹੋਰ ਸਟਾਰਟ ਕਰੀਏ, ਪਰ ਅੱਜ ਥੋੜੀ ਸਰ ਦੀ ਤਬੀਅਤ ਜਿਹੜੀ ਦੋ ਤਿੰਨ ਦਿਨਾਂ ਤੋਂ ਖਰਾਬ ਆ, ਹਨਾ, ਫਿਰ ਮੈਂ ਇਕੱਲੀ ਵੀ ਨਹੀਂ ਕੁਝ ਕਰ ਸਕਦੀ ਸੀ। ਸੋ ਨਾਲ ਤਾਂ ਹਨਾ ਵੀ ਕੰਮ ਤਾਂ ਆਪਾਂ ਇਕੱਲੇ ਨਹੀਂ ਕਰ ਸਕਦੇ, ਠੀਕ ਹੈ। ਸੋ ਪਰ ਤੁਹਾਡਾ ਰਿਸਪੌਂਸ ਹੀ ਨਹੀਂ ਆ ਰਿਹਾ ਬੱਚਿਆਂ ਦਾ, ਤੁਸੀਂ ਜੁੜਦੇ ਹੀ ਬਹੁਤ ਘੱਟ ਹੋ, ਤੁਸੀਂ ਕਲਾਸਾਂ ਨੂੰ ਜੁਆਇਨ ਹੀ ਬਹੁਤ ਘੱਟ ਕਰਦੇ ਹੋ। ਸੋ ਜੇਕਰ ਤੁਸੀਂ ਕਲਾਸ ਨੂੰ ਵੱਧ ਤੋਂ ਵੱਧ ਦੇਖੋ, ਅੱਗੇ ਦੇ ਅੱਗੇ ਸ਼ੇਅਰ ਕਰੋ, ਠੀਕ ਹੈ, ਉਹ ਫੇਰ ਪੜ੍ਹਾਉਣ ਵਾਲੇ ਨੂੰ ਵੀ ਜ਼ਿਆਦਾ ਸਵਾਦ ਫੇਰ ਆਉਂਦਾ, ਠੀਕ ਹੈ। ਸੋ ਜਦੋਂ ਕੋਈ ਬੱਚਾ ਦੇਖੂਗਾ ਹੀ ਨਹੀਂ, ਫਿਰ ਆਪਾਂ ਪੜ੍ਹਾਵਾਂਗੇ ਕਿਹਨੂੰ, ਹਨਾ? ਸੋ ਵੱਧ ਤੋਂ ਵੱਧ ਜੁੜਨ ਦੀ ਕੋਸ਼ਿਸ਼ ਕਰਿਆ ਕਰੋ ਵੀ ਕਲਾਸਾਂ ਦੇ ਨਾਲ, ਠੀਕ ਹੈ। ਸੋ ਨੈਕਸਟ ਦੇਖੋ, ਕੀ ਆਨਸਰ ਕਰ ਰਹੇ ਹੋ ਇਹਦਾ ਤੁਸੀਂ? ਚਾਰ ਹੀ ਰਹਿ ਗਏ, ਹਨਾ। ਚਲੋ ਕੋਈ ਗੱਲ ਨਹੀਂ, ਆਪਾਂ ਅੱਜ ਪੰਦਰਾਂ ਕੁ ਕਰਵਾ ਦਾਂਗੇ, ਠੀਕ ਹੈ, ਜ਼ਿਆਦਾ ਨਹੀਂ ਕਰਵਾਉਂਦੇ। ਸੋ ਜਦੋਂ ਬੱਚਿਆਂ ਦਾ ਰਿਸਪੌਂਸ ਹੀ ਨਾ ਹੋਵੇ, ਸੋ ਰਾਈਟ ਆਨਸਰ ਹੋਊਗਾ ਤੁਹਾਡਾ ਬਿੰਦੀਆਂ, ਠੀਕ ਹੈ ਬਈ, ਸਿਰਫ ਬਿੰਦੀਆਂ ਹੋਣਗੀਆਂ। ਹਾਂ, ਸੋ ਉਸ ਤੋਂ ਬਾਅਦ ਦੇਖੋ, ਕਹਿੰਦੇ ਕਿਸੇ ਸਿਰਲੇਖ ਤੋਂ ਬਾਅਦ ਜਾਂ ਕਿਸੇ ਸੂਚੀ ਨੂੰ ਸ਼ੁਰੂ ਹੋਣ ਤੋਂ ਪਹਿਲਾਂ, ਸਿਰਲੇਖ ਕਿਸੇ ਸਿਰਲੇਖ ਤੋਂ ਬਾਅਦ ਜਾਂ ਕਿਸੇ ਸੂਚੀ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਿਹੜਾ ਵਿਸ਼ਰਾਮ ਚਿੰਨ੍ਹ ਵਰਤਿਆ ਜਾਂਦਾ ਹੈ? ਕਾਮਾ ਹੋਊਗਾ ਤੁਹਾਡਾ, ਕੋਲਨ ਹੋਊਗਾ ਜਾਂ ਡੈਸ਼ ਹੋਊਗਾ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ ਕੀ ਆਨਸਰ ਹੋਊਗਾ। ਰਾਈਟ ਆਨਸਰ ਹੋਊਗਾ ਇਹਦਾ ਕੋਲਨ, ਠੀਕ ਹੈ, ਬੀ ਹੋਊਗਾ। ਅੱਜ ਐਨਰਜੀ ਦੀ ਤੁਹਾਡੇ ਵਿੱਚ ਕਮੀ ਲੱਗ ਰਹੀ ਹੈ, ਹਨਾ, ਸਿਰਫ ਸੱਤ ਜਣੀ ਨੇ, ਚਲੋ ਕੋਈ ਗੱਲ ਨਹੀਂ। ਕਹਿੰਦੇ ਕਿਸੇ ਲੰਮੇ ਵਾਕ ਵਿੱਚ ਵਿਆਖਿਆ ਜਾਂ ਸਪਸ਼ਟੀਕਰਨ ਦੇਣ ਲਈ ਜਿੱਥੇ ਵਾਕ ਟੁੱਟਦਾ ਹੋਵੇ ਕਿਹੜੇ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ? ਡੰਡੀ ਹੋਊਗੀ, ਡੈਸ਼ ਹੋਊਗਾ, ਬਿੰਦੀ ਕਾਮਾ। ਰਾਈਟ ਆਨਸਰ ਹੋਊਗਾ ਤੁਹਾਡਾ ਡੈਸ਼, ਠੀਕ ਹੈ। ਕਿਸੇ ਵਿਅਕਤੀ ਜਾਂ ਚੀਜ਼ ਦੇ ਨਾਮ ਨਾਲ ਉਸਦੀ ਕਿਸੇ ਵਿਸ਼ੇਸ਼ਤਾ ਜਾਂ ਉਪਾਧੀ ਦਾ ਜ਼ਿਕਰ ਕਰਨਾ ਹੋਵੇ ਤਾਂ ਕਿਹੜਾ ਚਿੰਨ੍ਹ ਵਰਤਿਆ ਜਾਂਦਾ ਹੈ? ਜਿਵੇਂ ਆਪਾਂ ਕਿਸੇ ਵਿਅਕਤੀ ਦੀ ਜਾਂ ਕਿਸੇ ਚੀਜ਼ ਦਾ ਜਦੋਂ ਨਾਮ ਲਿਖਦੇ ਆ ਨਾ, ਉਹਦੀ ਨਾਮ ਨਾਲ ਕਿਸੇ ਵਿਸ਼ੇਸ਼ਤਾ ਵੀ ਵਿਸ਼ੇਸ਼ ਕੰਮ ਕੀ ਕੀਤਾ ਉਹਨਾਂ ਨੇ ਜਾਂ ਕਿਸੇ ਦੀ ਉਪਾਧੀ ਦਰਸਾਉਣੀ ਹੋਵੇ ਆਪਾਂ ਨੇ, ਹੈ ਨਾ, ਤਾਂ ਉੱਥੇ ਕਿਹੜਾ ਚਿੰਨ੍ਹ ਵਰਤਿਆ ਜਾਊਗਾ? ਜਿਵੇਂ ਆਪਾਂ ਕਹਿ ਲਈਏ ਜਿਹੜੇ ਆਪਣੇ ਸ਼੍ਰੀ ਗੁਰੂ ਨਾਨਕ ਦੇਵ ਜੀ ਹੋਏ ਨੇ, ਉਹ ਡੈਸ਼ ਸਿੱਖ ਧਰਮ ਦੇ ਬਾਨੀ ਸੀ। ਬਿੰਦੀ ਕਾਮਾ ਹੋਊਗਾ, ਕਾਮਾ ਹੋਊਗਾ ਜਾਂ ਕੋਲਨ ਹੋਊਗਾ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਹਾਂ, ਰਾਈਟ ਆਨਸਰ ਬਣੂਗਾ ਤੁਹਾਡਾ ਓਨਲੀ ਕਾਮਾ, ਠੀਕ ਹੈ, ਬੀ। ਜਿਨ੍ਹਾਂ ਨੇ ਬੀ ਕੀਤਾ, ਵੈਰੀ ਗੁੱਡ।
ਕਿਸੇ ਪੁਸਤਕ, ਲੇਖ ਜਾਂ ਕਵਿਤਾ ਦੇ ਨਾਮ ਨੂੰ ਵਿਸ਼ੇਸ਼ ਤੌਰ ਤੇ ਦਰਸਾਉਣ ਲਈ ਕਿਹੜੇ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ? ਕਿਸੇ ਪੁਸਤਕ, ਲੇਖ ਜਾਂ ਕਵਿਤਾ ਦੇ ਨਾਮ ਨੂੰ ਦਰਸਾਉਣ ਲਈ ਕਿਹੜੇ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ ਭਾਈ? ਉਹ ਕਰਿਓ ਹੋਊਗੀ ਤੁਹਾਡੀ ਇਕਹਿਰੇ ਕਾਮੇ, ਠੀਕ ਹੈ, ਇਕਹਿਰੇ ਕਾਮੇ। ਗਣਿਤ ਦੇ ਸਮੀਕਰਨਾਂ ਜਾਂ ਕਿਸੇ ਖਾਸ ਨੋਟ ਨੂੰ ਵਾਕ ਤੋਂ ਵੱਖ ਕਰਨ ਲਈ ਕਿਹੜਾ ਵਿਸ਼ਰਾਮ ਚਿੰਨ੍ਹ ਵਰਤਿਆ ਜਾਂਦਾ ਹੈ? ਗਣਿਤ ਦੇ ਸਮੀਕਰਨ ਹੋਣ ਜਾਂ ਕਿਸੇ ਖਾਸ ਨੋਟ ਨੂੰ ਵਾਕ ਤੋਂ ਵੱਖ ਕਰਨਾ ਆਪਾਂ ਨੇ, ਤਾਂ ਉੱਥੇ ਕਿਹੜਾ ਵਿਸ਼ਰਾਮ ਚਿੰਨ੍ਹ ਹੋਊਗਾ? ਕੋਲਨ, ਬਰੈਕਟ ਜਾਂ ਕਾਮਾ? ਅੱਜ ਜੀ ਇੱਕ ਇੱਕ ਆਪਸ਼ਨ ਸਾਰੀਆਂ ਉਧਰ ਚਲੀਆਂ ਗਈਆਂ ਨਾ। ਰਾਈਟ ਆਨਸਰ ਹੋਊਗਾ ਤੁਹਾਡਾ ਬਰੈਕਟ ਬੀ। ਉਸ ਤੋਂ ਬਾਅਦ ਦੇਖੋ, ਜਦੋਂ ਕਿਸੇ ਵਾਕ ਵਿੱਚ ਸੰਖੇਪ ਰੂਪ ਦੀ ਵਰਤੋਂ ਕੀਤੀ ਜਾਂਦੀ ਹੈ। ਸੰਖੇਪ ਰੂਪ, ਸੰਖੇਪ ਦਾ ਮਤਲਬ ਹੁੰਦਾਗਾ, ਸੰਖੇਪ ਸਮਝਦੇ ਹੋ? ਪਹਿਲਾਂ ਤਾਂ ਮੈਨੂੰ ਸੰਖੇਪ ਦਾ ਅਰਥ ਦੱਸ ਦਿਓ। ਪੰਜਾਬੀ ਦੇ ਸਟੂਡੈਂਟ ਹੋ ਤੁਸੀਂ, ਮੈਂ ਤੁਹਾਨੂੰ ਬਹੁਤ ਦਿਨ ਹੋ ਗਏ ਪੜ੍ਹਾਉਂਦੀ ਨੂੰ। ਮੈਂ ਤੁਹਾਨੂੰ ਕੱਲ੍ਹ ਵੀ ਕਿਹਾ, ਪਰਸੋਂ ਪਰਸੋਂ ਦੀ ਕਲਾਸ ਦੇ ਵਿੱਚ ਕਿਹਾ ਸੀਗਾ ਵੀ ਜਿਹੜਾ ਐਗਜ਼ਾਮੀਨਰ ਆ ਭਾਈ ਤੁਹਾਨੂੰ ਦੋ ਪੈਸੇਜ ਪਾਊਗਾ, ਉਹਦੇ ਵਿੱਚੋਂ ਕੁਝ ਵੀ ਪਾ ਸਕਦਾ ਹੈ। ਤੁਹਾਡੇ ਜਿਹੜੇ ਮੁਹਾਵਰੇ ਹੋਣਗੇ ਜਾਂ ਕੋਈ ਔਖੇ ਸ਼ਬਦ ਹੋਣਗੇ ਉਸ ਵਿੱਚੋਂ ਆਊ। ਯਾਦ ਹੈਗੀ ਮੇਰੀ ਗੱਲ, ਹਨਾ? ਤਾਂ ਹੁਣ ਸੰਖੇਪ ਸੰਖੇਪ ਰੂਪ ਦੱਸੋ। ਸੰਖੇਪ ਸੰਖੇਪ ਰੂਪ ਦਾ ਮਤਲਬ ਕੀ ਹੁੰਦਾ ਹੈ, ਉਹ ਮੈਨੂੰ ਇੱਕ ਵਾਰੀ ਦੱਸ ਦਿਓ। ਬਿੰਦੀ ਹੋ, ਕਾਮਾ ਹੋ ਜਾਂ ਕੋਲਨ? ਇਹਦਾ ਮਤਲਬ ਖੋਲ ਕੇ ਲਿਖਣਾ ਹੁੰਦਾ ਹੈ, ਜਾਂ ਖੋਲ ਕੇ ਲਿਖਣ ਦਾ ਮਤਲਬ ਵਿਸਤਾਰ ਸਹਿਤ, ਹਨਾ, ਵੀ ਪੂਰੀ ਤਰ੍ਹਾਂ ਵਿਆਖਿਆ ਕਰਨੀ ਹੁੰਦੀ ਹੈ, ਜਾਂ ਇਹਦਾ ਮਤਲਬ ਭਾਈ ਭੀੜ ਸੰਘੀੜ ਜਿਹੀ ਨਾਲ ਲਿਖਣਾ ਵੀ ਕੁਛ ਕੁ ਸ਼ਬਦਾਂ ਦੇ ਵਿੱਚ ਹੀ ਸਾਰਾ ਵੇਰਵਾ ਦੇਣਾ ਹੁੰਦਾ। ਆਨਸਰ ਕਰਨ ਦੀ ਕੋਸ਼ਿਸ਼ ਕਰੋ, ਕੀ ਹੋਊਗਾ? ਸਤਿ ਸ਼੍ਰੀ ਅਕਾਲ ਬਈ, ਜਿਹੜੇ ਬੱਚੇ ਤੁਸੀਂ ਲੇਟ ਆ ਰਹੇ ਹੋ, ਕਰੋ ਬਈ ਆਨਸਰ। ਹੁਣ ਤੁਹਾਨੂੰ ਉੱਥੇ ਕੁਐਸਚਨ ਆ ਜਾਵੇ, ਸੰਕੇ ਸੰਖੇਪ ਰੂਪ ਦਾ ਮਤਲਬ ਕੀ ਹੁੰਦਾ, ਦੱਸੋ। ਪਹਿਲਾਂ ਮੈਨੂੰ ਇਹੀ ਦੱਸ ਦਿਓ। ਕਿਸੇ ਨੂੰ ਵੀ ਨਹੀਂ ਆ ਰਿਹਾ? ਕਿਸੇ ਨੂੰ ਵੀ ਨਹੀਂ ਆ ਰਿਹਾ? ਹੂੰ ਕਰੋ ਬਈ ਆਨਸਰ। ਹੂੰ ਵਿਸਤਾਰ ਕਹਿੰਦੇ। ਚਲੋ, ਰਾਈਟ ਆਨਸਰ ਹੋਊਗਾ ਤੁਹਾਡਾ ਬਿੰਦੀ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਕਹਿੰਦੇ ਉਹ ਕਿਹੜਾ ਵਿਸ਼ਰਾਮ ਚਿੰਨ੍ਹ ਹੈ ਜੋ ਆਮ ਤੌਰ ਤੇ ਦੋ ਸਮਾਨ ਜਾਂ ਵਿਰੋਧੀ ਸ਼ਬਦਾਂ ਨੂੰ ਜੋੜਨ ਲਈ ਵਰਤਿਆ ਜਾਂਦਾ ਹੈ? ਅੱਜ ਕੁਝ ਕੁ ਬੱਚੇ ਨਵੇਂ ਲੱਗਦੇ ਨੇ, ਲੱਗ ਰਹੇ ਨੇ ਮੈਨੂੰ, ਹਨਾ? ਕੁਲਵਿੰਦਰ ਕੌਰ ਲੱਗ ਰਹੀ ਨੇ ਇੱਕ ਤਾਂ ਬਈ, ਇੱਕ ਮੋਨੂ, ਇੱਕ ਮਨਕੀਰਤ ਕੰਬੋਜ, ਹਨਾ? ਨਵੇਂ ਹੈਗੇ ਨੇ ਨਾ ਬੱਚੇ ਜਿਹੜੇ ਨਵੇਂ? ਇੱਕ ਵਾਰੀ ਹੈਂਡਸ ਅਪ ਕਰਿਓ, ਹੈਂਡਸ ਅਪ ਕਰ ਦਿਓ ਬਈ ਜਿਹੜੇ ਨਵੇਂ ਆਏ ਤੁਸੀਂ। ਸੋ ਇਹ ਕਲਾਸਾਂ ਆਪਣੇ ਚੈਨਲ ਦੇ ਉੱਪਰ ਇਸੇ ਤਰ੍ਹਾਂ ਲੱਗ ਰਹੀਆਂ ਨੇ ਤੇ ਇਸ ਤਰ੍ਹਾਂ ਹੀ ਅੱਗੇ ਚੱਲਦੀਆਂ ਰਹਿਣਗੀਆਂ। ਆਉਣ ਵਾਲੇ ਦਿਨਾਂ ਦੇ ਵਿੱਚ ਕੋਸ਼ਿਸ਼ ਹੈ ਵੀ ਇੱਕ ਤੁਹਾਡੇ ਵਾਸਤੇ ਜਿਹੜੀ ਨਵੀਂ ਕਲਾਸ ਉਹ ਲੈ ਕੇ ਆਈਏ, ਠੀਕ ਹੈ? ਕਿਉਂਕਿ ਮੌਸਮ ਦੇ ਹਿਸਾਬ ਨਾਲ ਨਾ ਅੱਜ ਕੱਲ੍ਹ ਥੋੜ੍ਹਾ ਬੁਖਾਰ, ਫੀਵਰ ਵਗੈਰਾ, ਵਾਇਰਲ ਫੀਵਰ ਵਗੈਰਾ ਤੇ ਹੋ ਰਿਹਾ ਲੋਕਾਂ ਨੂੰ, ਹਨਾ? ਸੋ ਉਹਦੇ ਕਰਕੇ ਥੋੜ੍ਹਾ ਜਿਹਾ ਹੋ ਰਿਹਾ, ਤਾਂ ਕਰਕੇ ਜੇ ਮੈਂ ਕਲਾਸ ਨਹੀਂ ਲੈ ਕੇ ਆ ਸਕੀ ਤੁਹਾਡੇ ਵਾਸਤੇ। ਹਾਂ, ਵੈਰੀ ਗੁੱਡ। ਜਿਹੜੇ ਨਵੇਂ ਆ ਵੀ ਮੋਸਟ welcome channel ਦੇ ਉੱਪਰ। ਸੋ ਇਹਦਾ ਰਾਈਟ ਆਨਸਰ ਹੋਊਗਾ ਬਈ ਤੁਹਾਡਾ ਇੱਕ ਜੋੜ, ਉਹ ਜੋੜਨੀ, ਠੀਕ ਹੈ, ਬੀ ਹੋਊਗਾ ਜੋੜਨੀ। ਦੋ ਸਮਾਨ ਜਾਂ ਵਿਰੋਧੀ ਸ਼ਬਦਾਂ ਨੂੰ ਜੋੜਨ ਦੇ ਵਿੱਚ ਵਰਤਿਆ ਜਾਵੇ। ਮੰਨ ਲਓ ਜਿਵੇਂ ਸੁੱਖ ਦੁੱਖ ਆ, ਤੁਹਾਨੂੰ ਉਦਾਹਰਨ ਦਿੱਤੀ ਹੋਈ ਹੈ ਨਾ, ਇਹਦੇ ਵਿੱਚ ਜਿਹੜੀ ਭਾਈ ਆਹ ਚੀਜ਼ ਹੈ, ਇਹ ਜੋੜਨੀ ਦਾ ਕੰਮ ਕਰ ਰਹੀ ਹੈ, ਠੀਕ ਹੈ ਬਈ। ਹਾਂ, ਉਸ ਤੋਂ ਬਾਅਦ ਦੇਖੋ, ਕਹਿੰਦੇ ਜਦੋਂ ਕੋਈ ਵਾਕ ਵਿੱਚ ਕਿਸ ਜਦੋਂ ਕੋਈ ਵਾਕ ਕਿਸੇ ਸਵਾਲ ਤੋਂ ਸ਼ੁਰੂ ਹੁੰਦਾ ਪਰ ਅੰਤ ਵਿੱਚ ਕਿਸੇ ਹੈਰਾਨੀ ਜਾਂ ਭਾਵਨਾ ਨੂੰ ਵੀ ਦਰਸਾਉਂਦਾ, ਤਾਂ ਅਜਿਹੇ ਮੌਕੇ ਤੇ ਕਿਹੜੇ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ? ਵਿਸ਼ੇਸ਼ ਪ੍ਰਸੰਗ ਵਿੱਚ ਦੱਸੋ। ਪ੍ਰਸ਼ਨ ਚਿੰਨ੍ਹ ਹੋਊਗਾ, ਵਿਸਮਿਕ ਚਿੰਨ੍ਹ ਹੋਊਗਾ ਜਾਂ ਪ੍ਰਸ਼ਨ ਚਿੰਨ੍ਹ ਅਤੇ ਵਿਸਮਿਕ ਚਿੰਨ੍ਹਾਂ ਦਾ ਸੁਮੇਲ ਹੋਊਗਾ? ਅੱਜ ਪਤਾ ਨਹੀਂ ਕਿਵੇਂ ਜੇ ਕੁਐਸਚਨ ਬਣ ਗਈ, ਇੱਕ ਦੀ ਇੱਕ ਦਾ ਆਪਸ਼ਨ ਸਾਰੀ ਐਨੀਮੇਸ਼ਨ ਐਨੀਮੇਸ਼ਨ ਵਾਲੀ ਆਪਸ਼ਨ ਚਲੀ ਗਈ ਨਾ। ਕਰੋ ਵੀ ਆਨਸਰ। ਹਾਂ, ਗੁੱਡ ਆਫਟਰਨੂਨ ਬਈ ਜਿਹੜੇ ਲੇਟ ਆ ਰਹੇ ਹੋ। ਹੂੰ ਕੁਛ ਨਾ WhatsApp ਦੀ ਕਮੀ ਕਰਕੇ ਨਾ ਬੱਚੇ ਤਾਂ ਵੀ ਨਹੀਂ ਜੁੜ ਰਹੇ, ਕਿਉਂਕਿ ਪਹਿਲਾਂ ਬੱਚਿਆਂ ਨੂੰ ਲੱਗਦਾ ਹੁੰਦਾ ਸੀ ਵੀ ਸਾਨੂੰ ਪਰਸਨਲੀ ਮੈਸੇਜ ਆ ਰਹੇ ਨੇ। ਉਹ ਪਰਸਨਲੀ ਅਸੀਂ ਕਿਸੇ ਨੂੰ ਵੀ ਨਹੀਂ ਕਰਦੇ ਸੀ। ਆਪਣੇ ਲਈ ਵੀ ਰਾਜੇ ਗਰੁੱਪ ਬਣੇ ਹੋਏ ਸੀ ਘੱਟੋ ਘੱਟ ਚੌਦਾਂ ਪੰਦਰਾਂ। ਸੋ ਜਿਹੜੇ ਬੱਚਿਆਂ ਨੂੰ ਆਪਾਂ ਸਾਰੇ ਗਰੁੱਪਾਂ ਦੇ ਵਿੱਚ ਉਹ ਮੈਸੇਜ ਛੱਡ ਦਿੰਦੇ ਸੀ, ਭਾਈ ਕਲਾਸ ਸਟਾਰਟ ਹੋ ਗਈ, ਤੁਸੀਂ ਆ ਜਾਓ, ਠੀਕ ਹੈ। ਲਿੰਕ ਤੁਹਾਨੂੰ ਭੇਜ ਦਿੱਤਾ ਜਾਂਦਾ ਸੀ, ਉਹਦਾ ਮਤਲਬ ਇਹੀ ਹੁੰਦਾ ਸੀਗਾ। ਸੋ ਹੁਣ WhatsApp ਤੇ ਥੋੜ੍ਹੀ ਜਿਹੀ ਕੋਈ ਕਮੀ ਆ ਰਹੀ, ਉਹ ਲਿੰਕ ਨਹੀਂ ਜਾ ਰਹੀ, ਠੀਕ ਹੈ, ਤਾਂ ਕਰਕੇ ਥੋੜ੍ਹੇ ਬੱਚੇ ਘੱਟ ਨੇ। ਤਾਂ ਹੀ ਕਹਿ ਰਹੇ ਤੁਹਾਨੂੰ ਵੀ ਜਿੰਨਾ ਵੀ ਹੋ ਸਕਦਾ ਸੀ ਤੁਸੀਂ ਟੈਲੀਗ੍ਰਾਮ ਨੂੰ ਜੁਆਇਨ ਕਰ ਲਓ, ਠੀਕ ਹੈ। ਸੋ ਉਹਦੇ ਵਿੱਚ ਜਿਹੜੇ ਤੁਹਾਨੂੰ ਮੈਸੇਜ ਨੇ ਜਾਂ ਤੁਹਾਨੂੰ ਕੋਈ ਵੀ ਲਿੰਕ ਨੇ, ਉਹ ਤੁਹਾਡੇ ਤੱਕ ਆਪਣੇ ਆਪ ਨਹੀਂ ਉਹ ਪਹੁੰਚ ਸਕਦੇ, ਠੀਕ ਹੈ। ਸੋ ਉਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਪ੍ਰਸ਼ਨ ਚਿੰਨ੍ਹ ਤੇ ਵਿਸਮਿਕ ਚਿੰਨ੍ਹ ਦਾ ਸੁਮੇਲ ਹੁੰਦਾ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਕਹਿੰਦੇ ਕਿਸੇ ਵਾਕ ਵਿੱਚ ਜਦੋਂ ਕੋਈ ਚੀਜ਼ ਦੀ ਸੂਚੀ ਦਿੱਤੀ ਗਈ ਹੋਵੇ ਅਤੇ ਸੂਚੀ ਦੇ ਹਰ ਤੱਤ ਨੂੰ ਵੱਖ ਕਰਨਾ ਹੋਵੇ ਤਾਂ ਕਿਹੜਾ ਚਿੰਨ੍ਹ ਵਰਤਿਆ ਹੋਊਗਾ? ਸੂਚੀ ਸਮਝਦੇ ਹੋ, ਵੋਟਰ ਸੂਚੀ ਹੁੰਦੀ ਹੈ, ਠੀਕ ਹੈ, ਇੱਕ ਸੂਚੀ ਤਿਆਰ ਦੀ ਕੀਤੀ ਹੁੰਦੀ ਹੈ, ਪਰ ਉਹ ਸੂਚੀ ਦੇ ਕਹਿੰਦੇ ਹਰੇਕ ਤੱਤ ਨੂੰ ਆਪਾਂ ਨੇ ਵੱਖ ਕਰਨਾ ਹੈ, ਅਲੱਗ ਕੱਢਣਾ ਹੈ, ਤਾਂ ਉੱਥੇ ਕਿਹੜਾ ਚਿੰਨ੍ਹ ਵਰਤਿਆ ਜਾਊਗਾ? ਬਿੰਦੀ, ਕਾਮਾ, ਕਾਮਾ, ਕੋਲਨ, ਡੰਡੀ। ਤੁਸੀਂ ਪਹਿਲਾਂ ਮੈਨੂੰ ਇੱਕ ਵਾਰੀ ਐਂ ਦੱਸ ਦਿਓ, ਜਿਹੜੇ ਅੱਜ ਮੈਂ ਤੁਹਾਨੂੰ ਕੁਐਸਚਨ ਕਰਵਾ ਰਹੀ ਹਾਂ, ਇਸ ਤਰ੍ਹਾਂ ਦੇ ਤੁਸੀਂ ਕੁਐਸਚਨ ਕਿਤੇ ਸੁਣੇ ਨਹੀਂ ਜਾਂ ਪੜ੍ਹੇ ਨਹੀਂ, ਠੀਕ ਹੈ, ਤਾਂ ਤੁਸੀਂ ਤੁਹਾਨੂੰ ਇਹ ਅੰਦਰੋਂ ਇੱਕ ਕਹਿੰਦੇ ਆਪਾਂ ਕੀ ਕਹਿ ਸਕਦੇ ਹਾਂ ਉਸ ਚੀਜ਼ ਨੂੰ, ਇੱਕ ਅਹਿਸਾਸ ਜਾਂ ਇੱਕ ਐਵੇਂ ਹੈ ਨਾ ਆਪਾਂ ਨੂੰ ਐਵੇਂ ਜਿਹੀ ਲੱਗਦਾ ਵੀ ਮੈਂ ਕੁਝ ਸਿੱਖਿਆ ਹੈ ਨਾ, ਮੈਨੂੰ ਕੋਈ ਨਵਾਂ ਸਿੱਖਣ ਨੂੰ ਮਿਲ ਰਿਹਾ, ਇੱਕ ਸ਼ਾਂਤੀ ਜਿਹੀ ਆਉਂਦੀ ਤੁਹਾਨੂੰ ਇਹ ਵੀ ਮੈਂ ਕੁਝ ਨਵਾਂ ਸਿੱਖ ਰਿਹਾ ਗਾ, ਮੈਂ ਅੱਜ ਤੱਕ ਇਹ ਪੜ੍ਹਿਆ ਨਹੀਂ ਸੀਗਾ, ਇਹ ਤੁਹਾਨੂੰ ਲੱਗਦਾ ਬਈ? ਹਾਂ, ਇੱਕ ਵਾਰ ਮੈਨੂੰ ਹੈਂਡਸ ਅਪ ਕਰਕੇ ਦੱਸ ਦਿਓ ਵੀ ਤੁਹਾਨੂੰ ਜਿਹੜੇ ਆਪਾਂ ਮਟੀਰੀਅਲ ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ, ਕੰਟੈਂਟ ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ, ਉਹ ਤੁਹਾਨੂੰ ਪਸੰਦ ਆ ਰਿਹਾ ਸਾਰੇ ਬੱਚਿਆਂ ਨੂੰ, ਹਨਾ? ਕਿਉਂਕਿ ਜਿਹੜੇ ਇਸ ਤਰ੍ਹਾਂ ਦੇ ਕੁਐਸਚਨ ਹੈ ਨਾ ਪੇਪਰਾਂ ਦੇ ਵਿੱਚ, ਹੁਣ ਥੋੜ੍ਹੇ ਜਿਹੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਜਿਹੜੇ ਪੀ ਐਸ ਟੈਟ ਹੋਊਗਾ ਭਾਈ ਸਮਝ ਤੇ ਆਧਾਰਿਤ ਹੋ ਗਿਆ ਉਹ, ਠੀਕ ਹੈ।
ਔਖੇ ਤੋਂ ਔਖਾ ਪਾਉਣ ਲੱਗੇ ਪੀਐਸ ਟੈਟ ਦਾ ਲੈਵਲ ਵੀ, ਤਾਂ ਕਰਕੇ ਤੁਹਾਨੂੰ ਕਹਿੰਦੇ ਆ ਹਰ ਇੱਕ ਚੀਜ਼ ਨੂੰ ਅੱਖਾਂ ਥਾਣੀ ਕੱਢ ਲਓ, ਠੀਕ ਹੈ। ਤੁਹਾਨੂੰ ਹਰ ਇੱਕ ਚੀਜ਼ ਆਉਣੀ ਚਾਹੀਦੀ ਹੈ, ਚਾਹੇ ਔਖੀ ਹੋਵੇ ਚਾਹੇ ਸੌਖੀ ਹੋਵੇ, ਚਾਹੇ ਤੁਹਾਨੂੰ ਅਰਥ ਪੁੱਛ ਲੈਣ, ਚਾਹੇ ਤੁਹਾਨੂੰ ਔਖੇ ਸ਼ਬਦਾਂ ਦੇ ਅਰਥ ਪੁੱਛ ਲੈਣ, ਚਾਹੇ ਤੁਹਾਨੂੰ ਕੋਈ ਵੀ ਚੀਜ਼ ਪੁੱਛ ਲੈਣ, ਪਰ ਤੁਸੀਂ ਆਪਦੇ ਆਪ ਨੂੰ ਇਸ ਤਰ੍ਹਾਂ ਦਾ ਪ੍ਰਪੇਅਰ ਕਰਨਾ ਹੈ ਵੀ ਐਗਜ਼ਾਮੀਨਰ ਐਗਜ਼ਾਮ ਜਿਵੇਂ ਮਰਜ਼ੀ ਪਾਵੇ, ਪਰ ਤੁਸੀਂ ਪਾਸ ਹੋਣ ਜੋਗੇ ਨੰਬਰ ਕੱਢਣੇ ਹੀ ਕੱਢਣੇ ਨੇ, ਠੀਕ ਹੈ ਵੀ। ਲੈ ਕੇ ਤਾਂ ਤੁਸੀਂ ਵੱਧ ਹੀ ਆਉਣੇ ਨੇ, ਪਰ ਜਿਹੜੇ ਬੱਚੇ ਦੇ ਅੰਦਰ ਇਹ ਜ਼ਿਆਦਾ ਹੁਆ ਹੁੰਦਾ ਵੀ ਪੇਪਰ ਔਖਾ ਹੈ, ਹਨਾ, ਉਹਨਾਂ ਨੂੰ ਇਹ ਡਰ ਹੁੰਦਾ, ਪਰ ਉਹ ਬੱਚੇ ਸਿਰਫ ਪਾਸ ਹੋਣ ਤੱਕ ਤਾਂ ਲੈ ਆਉਣ ਨਾ, ਹਨਾ। ਆਪਣਾ ਮੇਨ ਮਤਲਬ ਹੁੰਦਾ। ਹੁਣ ਪੀਐਸ ਟੈਟ ਦੇ ਵਿੱਚ ਦੇਖੋ, ਉਹਦੀ ਕੋਈ ਮੈਰਿਟ ਵਗੈਰਾ ਤਾਂ ਹੁੰਦੀ ਨਹੀਂ। ਹੁਣ ਅੱਧੇ ਬੱਚੇ ਸਾਨੂੰ ਫੋਨ ਕਰਕੇ ਪੁੱਛ ਲੈਂਦੇ ਨੇ ਕਿ ਪੀਐਸ ਟੈਟ ਦੀ ਮੈਰਿਟ ਬਣੂਗੀ? ਨਹੀਂ, ਪੀਐਸ ਟੈਟ ਦੀ ਮੈਰਿਟ ਵਗੈਰਾ ਨਹੀਂ ਬਣਦੀ ਹੁੰਦੀ। ਇਹ 'ਚ ਸਿਰਫ ਆਪਾਂ ਨੂੰ ਪਾਸ ਹੋਣ ਵਾਸਤੇ ਨੰਬਰ ਚਾਹੀਦੇ ਹੁੰਦੇ ਨੇ, ਠੀਕ ਹੈ। ਉਹ ਆਪਦੀ ਸ਼ਰਧਾ ਹੁੰਦੀ ਵੀ ਜਿਹੜਾ ਕੋਈ ਬੱਚਾ ਜ਼ਿਆਦਾ ਵਧੀਆ ਇੰਟਰਸਟ ਨਾਲ ਪੜ੍ਹ ਲੂਗਾ, ਉਹ ਭਾਈ ਜ਼ਿਆਦਾ ਲਈ ਆਊਗਾ, ਠੀਕ ਹੈ। ਨਹੀਂ, ਐਸਸੀ ਵਾਸਤੇ ਹੁੰਦੇ ਨੇ ਆਪਣੇ ਬਿਆਸੀ, ਠੀਕ ਹੈ, ਤੇ ਜਿਹੜੇ ਆਪਣੇ ਹੁੰਦੇ ਨੇ ਭਾਈ ਜਨਰਲ ਵਾਸਤੇ, ਉਹਨਾਂ ਵਾਸਤੇ ਹੁੰਦੇ ਨੇ ਆਪਣੇ ਨੱਬੇ, ਠੀਕ ਹੈ ਬਈ, ਨੱਬੇ ਲੈਣੇ ਹੁੰਦੇ ਜਨਰਲ ਵਾਲਿਆਂ ਨੇ, ਠੀਕ ਹੈ। ਸੋ ਤੁਸੀਂ ਇਹ ਸੋਚ ਲੈ ਕੇ ਚੱਲਣੀ ਹੈ ਵੀ ਜਿਹੜੇ ਐਸਸੀ ਨੇ ਅਸੀਂ ਸੌ ਦਾ ਟਾਰਗੇਟ ਰੱਖਣਾ ਹੈ, ਤੇ ਜਿਹੜੇ ਭਾਈ ਜਨਰਲ ਦੇ ਵਿੱਚ ਆ ਗਏ ਹਨਾ, ਉਹਨਾਂ ਨੇ ਚੱਲਣਾ ਵੀ ਅਸੀਂ ਸੌ ਤੋਂ ਅਬੱਬ ਲੈਣੇ ਨੇ, ਤਾਂ ਤੁਹਾਡੀ ਗੱਡੀ ਇੱਥੇ ਆ ਕੇ ਖੜੂਗੀ, ਠੀਕ ਹੈ ਬਈ। ਸੋ ਦਾ ਰਾਈਟ ਆਨਸਰ ਹੋਊਗਾ ਤੁਹਾਡਾ ਇਹ ਆਹ ਕਾਮਾ। ਕਿਸੇ ਵਾਕ ਦੇ ਵਿੱਚ ਆਪਾਂ ਨੂੰ ਕੋਈ ਸੂਚੀ ਦਿੱਤੀ ਹੈ ਤੇ ਸੂਚੀ ਦੇ ਵਿੱਚ ਆਪਾਂ ਤੱਤ ਵੱਖ ਕਰਨੇ ਤਾਂ ਕਾਮੇ ਲਾ ਲਾ ਕੇ ਕਰੀ ਜਾਵਾਂਗੇ, ਠੀਕ ਹੈ। ਉਸ ਤੋਂ ਬਾਅਦ ਦੇਖੋ, ਕਿਸੇ ਸ਼ਬਦ ਜਾਂ ਅੰਕ ਨੂੰ ਵੱਖ ਕਰਨ ਤੋਂ ਪਹਿਲਾਂ ਵੱਖ ਕਰਕੇ ਉਸ ਦੀ ਵਿਆਖਿਆ ਜਾਂ ਪਰਿਭਾਸ਼ਾ ਦੇਣ ਲਈ ਕਿਹੜੇ ਚਿੰਨ੍ਹ ਦੀ ਵਰਤੋਂ ਹੁੰਦੀ ਹੈ? ਕੋਲਨ ਹੁੰਦਾ, ਬਰੈਕਟ ਹੁੰਦਾ ਜਾਂ ਡੈਸ਼ ਹੁੰਦਾ? ਹਾਂ, ਕਰੋ ਵੀ ਆਨਸਰ। ਇਹ ਕਈ ਵਾਰ ਹੁੰਦਾ ਰਾਜੇ ਵੀ ਨਾ, ਆਪਣੇ ਬਹੁਤ ਪੁਰਾਣੇ ਸਟੂਡੈਂਟ ਨੇ ਤੇ ਮੋਸਟ ਇੰਟੈਲੀਜੈਂਟ ਸਟੂਡੈਂਟ ਨੇ, ਹਨਾ, ਬਹੁਤ ਵਧੀਆ ਬੱਚੇ ਨੇ। ਕਈ ਵਾਰ ਹੋ ਜਾਂਦਾ ਇਹ ਨਾ ਜ਼ਿੰਦਗੀ ਦੇ ਵਿੱਚ ਘਾਟੇ ਵਾਧੇ ਹੁੰਦੇ ਨੇ, ਕਹਿੰਦੇ ਜਿਹੜੇ ਆਪਾਂ ਦੇਖਣੇ ਹੁੰਦੇ ਨੇ, ਹਨਾ, ਵੀ ਆਪਾਂ ਜਮਾਂ ਨਵੇਂ ਲਵੇ ਜਾ ਕੇ ਜਦੋਂ ਡਿੱਗ ਪੈਂਦੇ ਨਾ, ਫਿਰ ਮਨ ਬਹੁਤ ਜ਼ਿਆਦਾ ਉਦਾਸ ਹੁੰਦਾ। ਹੁਣ ਜਿਨ੍ਹਾਂ ਨੇ ਐਸਸੀ ਵਾਲੇ ਨੇ ਇਕਿਆਸੀ ਤੇ ਰਹਿ ਜਾਣ ਉਹ, ਤੇ ਭਾਈ ਜਿਹੜੇ ਜਨਰਲ ਵਾਲੇ ਨੇ ਉਹ ਇੱਥੇ ਰਹਿ ਜਾਣ ਉਨਾਸੀ ਤੇ ਨਾ, ਫਿਰ ਮਨ ਬਹੁਤ ਦੁਖਦਾ ਵੀ ਇੱਕ ਨੰਬਰ ਪਿੱਛੇ, ਹਨਾ। ਸੋ ਜੀ ਜਾਨ ਲਾ ਕੇ ਮਿਹਨਤ ਕਰੋ, ਪੇਪਰ ਜ਼ਰੂਰ ਕਲੀਅਰ ਹੋ ਜਾਊਗਾ, ਠੀਕ ਹੈ ਬਈ। ਸੋ ਦਾ ਰਾਈਟ ਆਨਸਰ ਹੋਊਗਾ ਤੁਹਾਡਾ ਕੋਲਨ, ਠੀਕ ਹੈ। ਉਸ ਤੋਂ ਬਾਅਦ ਦੇਖੋ, ਕਿਸੇ ਉਦਾਹਰਨ ਜਾਂ ਸਪਸ਼ਟੀਕਰਨ ਤੋਂ ਪਹਿਲਾਂ ਕਿਹੜਾ ਚਿੰਨ੍ਹ ਵਰਤਿਆ ਜਾਂਦਾ ਹੈ? ਜਿਵੇਂ ਕਿ ਕਈ ਫਲ ਖਾਣੇ ਚਾਹੀਦੇ ਹਨ, ਸੇਬ, ਸੰਤਰਾ ਤੇ ਕੇਲਾ। ਜਦੋਂ ਆਪਾਂ ਨੇ ਕੋਈ ਉਦਾਹਰਨ ਦੇਣੀ ਹੈ, ਸਪਸ਼ਟੀਕਰਨ ਦੇਣਾ, ਸਪਸ਼ਟ ਸਮਝਦੇ ਹੋ, ਤਾਂ ਉੱਥੇ ਕਿਹੜਾ ਚਿੰਨ੍ਹ ਵਰਤਿਆ ਜਾਊਗਾ? ਸੋ ਰਾਈਟ ਆਨਸਰ ਹੋਊਗਾ ਤੁਹਾਡਾ ਕੋਲਨ, ਕਿਉਂਕਿ ਇਹ ਤੁਹਾਨੂੰ ਕੁਐਸਚਨ ਦੇ ਵਿੱਚ ਹੀ ਆਨਸਰ ਦਿੱਤਾ ਪਿਆ ਪਿਆ ਨਹੀਂ ਹੈਗਾ, ਦੋ ਬਿੰਦੀਆਂ।
ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਵਿਸ਼ਰਾਮ ਚਿੰਨ੍ਹ ਅੱਧਾ ਡੰਡੀ ਜਾਂ ਸੈਮੀਕੋਲਨ ਦੀ ਮੁੱਖ ਵਰਤੋਂ ਕਿੱਥੇ ਹੁੰਦੀ ਹੈ? ਵਿਸ਼ਰਾਮ ਚਿੰਨ੍ਹ ਅੱਧਾ ਡੰਡੀ ਜਾਂ ਸੈਮੀਕੋਲਨ ਦੀ ਵਰਤੋਂ ਕਿੱਥੇ ਹੁੰਦੀ ਹੈ? ਦੋ ਵੱਖ-ਵੱਖ ਵਾਕਾਂ ਨੂੰ ਜੋੜਨਾ ਜਾਂ ਉਹਨਾਂ ਨੂੰ ਆਪਸ ਦੇ ਵਿੱਚ ਗੂੜਾ ਸੰਬੰਧ ਹੋਵੇ, ਸਿਰਫ ਪ੍ਰਸ਼ਨ ਪੁੱਛਣੇ ਨੇ, ਹੈਰਾਨੀ ਪ੍ਰਗਟ ਕਰਨੀ ਹੈ, ਕਿਸੇ ਦੇ ਕਹੇ ਸ਼ਬਦਾਂ ਨੂੰ ਦਰਸਾਉਣ ਵਾਸਤੇ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਹੋਵੇਗਾ? ਵੈਰੀ ਗੁੱਡ ਬਈ, ਤੁਸੀਂ ਉੱਨੀ ਵੀਹ ਜਣੇ ਜੁੜੇ ਅੱਜ, ਹਨਾ? ਜਿੰਨੇ ਵੀ ਬੱਚੇ ਕਲਾਸ ਦੇ ਵਿੱਚ ਆਏ, ਰੱਬ ਕਰੇ ਤੁਹਾਨੂੰ ਹਰ ਇੱਕ ਉਹ ਚੀਜ਼ ਆਵੇ ਜਿਹੜੀ ਪੇਪਰ ਦੇ ਵਿੱਚ ਹੋਵੇ, ਠੀਕ ਹੈ? ਸਾਰੇ ਬੱਚਿਆਂ ਦੇ ਪੇਪਰ ਕਲੀਅਰ ਹੋਵੇ। ਹਾਂ, ਕਰੋ ਵੀ ਆਨਸਰ। ਕੋਈ ਗੱਲ ਨਹੀਂ ਰਾਜੇ, ਹੁਣ ਵੀ ਤੁਹਾਡੀ ਕਲਾਸਾਂ ਉਸੇ ਤਰ੍ਹਾਂ ਚੱਲਣਗੀਆਂ ਵੀ ਨਾ, ਠੀਕ ਹੈ? ਹੁਣ ਵੀ ਉਸੇ ਤਰ੍ਹਾਂ ਚੱਲਣਗੀਆਂ ਤੇ ਤੁਸੀਂ ਉਸ ਤੋਂ ਜ਼ਿਆਦਾ ਬੈਟਰ ਕਰਨ ਦੀ ਕੋਸ਼ਿਸ਼ ਕਰਾਂਗੇ ਆਪਾਂ ਇਸ ਵਾਰ, ਠੀਕ ਹੈ? ਵੀ ਕਿਸੇ ਬੱਚੇ ਦਾ ਪੇਪਰ ਇਹ ਨਾ ਹੋਵੇ ਕੱਲ੍ਹ ਨੂੰ ਕੋਈ ਬੱਚਾ ਇਹ ਕਹਦੇ ਮੇਰਾ ਇੱਕ ਘੱਟ ਗਿਆ, ਮੇਰੇ ਦੋ ਘੱਟ ਗਿਆ ਨਾ, ਸਭ ਦਾ ਕਲੀਅਰ ਹੋਵੇ। ਸੋ ਉਹਦਾ ਰਾਈਟ ਆਨਸਰ ਹੋਊਗਾ ਬਈ ਤੁਹਾਡਾ, ਕਹਿੰਦੇ ਦੋ ਵੱਖ-ਵੱਖ ਵਾਕਾਂ ਨੂੰ ਜੋੜਨਾ ਅਤੇ ਉਹਨਾਂ ਦਾ ਆਪਸ ਵਿੱਚ ਗੂੜਾ ਸੰਬੰਧ ਹੋਵੇ, ਠੀਕ ਹੈ ਬਈ। ਸੋ ਇਹ ਸੀ ਤੁਹਾਡੀ ਅੱਜ ਦੀ ਕਲਾਸ, ਅੱਜ ਇੰਨੀ ਕੁ ਕੁਐਸਚਨ ਸੀ, ਠੀਕ ਹੈ ਬਈ। ਸੋ ਜਿਹੜੇ ਤੁਸੀਂ ਜੁੜੇ ਬੱਚੇ, ਸਭ ਦਾ ਮੋਸਟ welcome. So channel ਦੇ ਉੱਪਰ ਨਵੇਂ ਜੁੜੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸੋ ਜਿੰਨਾ ਹੋ ਸਕੇ ਤੁਸੀਂ ਵੱਧ ਤੋਂ ਵੱਧ ਟੈਲੀਗ੍ਰਾਮ ਗਰੁੱਪ ਨੂੰ ਜੁਆਇਨ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਹੁਣ ਇਸੇ ਦੇ ਰਾਹੀਂ ਤੁਹਾਨੂੰ ਜਿਹੜੇ ਲਿੰਕ ਨੇ ਉਹ ਮਿਲਣਗੇ, ਜਿੰਨਾ ਟਾਈਮ WhatsApp ਦੀ ਜਿਹੜੀ ਪ੍ਰੋਬਲਮ ਉਹ ਸੋਲਵ ਨਹੀਂ ਹੁੰਦੀ, ਠੀਕ ਹੈ? ਸੋ ਜਿਹੜੇ ਬੱਚੇ ਕੋਰਸ ਲੈਣ ਦੇ ਚਾਹਵਾਨ ਉਹ ਕੋਰਸ ਪਰਚੇਜ਼ ਕਰ ਸਕਦੇ ਹੋ, ਠੀਕ ਹੈ ਬਈ। ਤੁਸੀਂ ਪੂਰੇ ਪੰਜਾਬ ਦੇ ਵਿੱਚੋਂ ਬਹੁਤ ਹੀ ਘੱਟ ਫੀਸਾਂ ਦੇ ਉੱਪਰ ਤੁਹਾਨੂੰ ਜਿਹੜੇ ਕੋਰਸ ਆ ਉਹ ਮਿਲ ਰਿਹਾ, ਸਿਰਫ ਪੱਚੀ ਸੌ ਦੇ ਵਿੱਚ, ਸੌਰੀ ਬਈ, ਪੇਪਰ ਵਨ ਵਾਲੇ ਤੇ ਪੇਪਰ ਟੂ ਵਾਲਿਆਂ ਨੂੰ ਤਿੰਨ ਹਜ਼ਾਰ ਦੇ ਵਿੱਚ, ਠੀਕ ਹੈ? ਸੋ ਜਿੰਨੇ ਵੀ ਬੱਚੇ ਤੁਸੀਂ ਕੋਰਸ ਪਰਚੇਜ਼ ਕਰਨਾ ਚਾਹੁੰਦੇ ਹੋ, ਅਠਾਨਵੇਂ ਸੱਤ ਸਤਾਸੀ ਇਕੱਤੀ ਸੱਤ ਬਵੰਜਾ, ਇਸੇ ਨੰਬਰ ਦੇ ਜ਼ਰੀਏ ਤੁਸੀਂ ਸਾਥੋਂ ਜਿਹੜੀ ਪੂਰੀ ਇਨਫੋ ਉਹ ਲੈ ਸਕਦੇ ਹੋ, ਠੀਕ ਹੈ ਬਈ। ਸੋ ਧੰਨਵਾਦ ਬਈ। ਇੱਕ ਦੋ ਮਿੰਟ ਨੇ, ਜੇਕਰ ਕੋਈ ਕਿਸੇ ਨੇ ਕੋਈ ਗੱਲ ਕਹਿਣੀ ਹੋਵੇ ਜਾਂ ਕੁਝ ਪੁੱਛਣਾ ਹੋਵੇ ਉਹ ਕਹਿ ਸਕਦਾ, ਫਿਰ ਨਹੀਂ ਆਪਾਂ ਭਾਈ ਕਰਦੇ ਹਾਂ ਓਕੇ, ਟਾਟਾ ਟਾਟਾ, ਠੀਕ ਹੈ? ਠੀਕ ਹੈ ਭਾਈ। ਸੋ ਇਸੇ ਤਰ੍ਹਾਂ ਕਲਾਸਾਂ ਨੂੰ ਤੁਸੀਂ ਜੁਆਇਨ ਕਰਦੇ ਰਹਿਣਾ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇਸ ਤੋਂ ਵੀ ਜ਼ਿਆਦਾ ਜਿਹੜੇ ਵਧੀਆ ਮਟੀਰੀਅਲ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਤੇ ਇੱਕ ਕਲਾਸ ਹੋਰ ਮੈਂ ਤੁਹਾਡੀ ਸ਼ੁਰੂ ਕਰਨ ਜਾ ਰਹੀ ਹਾਂ, ਠੀਕ ਹੈ? ਸੋ ਠੀਕ ਹੈ ਬਈ, ਟੇਕ ਕੇਅਰ ਜਿੰਨੇ ਵੀ ਤੁਸੀਂ ਜੁੜੇ, ਧੰਨਵਾਦ ਬਈ। ਹਾਂ, ਕਹਿੰਦੇ ਮੈਮ ਟੈਲੀਗ੍ਰਾਮ ਗਰੁੱਪ ਜੁਆਇਨ ਨਹੀਂ ਹੋਇਆ, ਮੈਂ ਕੋਸ਼ਿਸ਼ ਕੀਤੀ ਸੀ। ਕੋਈ ਗੱਲ ਨਹੀਂ ਰਾਜੇ, ਉਹ ਜਿਹੜਾ ਤੁਹਾਨੂੰ ਲਿੰਕ ਮਿਲਦਾ ਹੁੰਦਾ, ਜਿਹੜੀ ਬਲੂ ਲਾਈਨ ਨਹੀਂ ਆਉਂਦੀ ਹੁੰਦੀ, ਉਹ ਬਲੂ ਲਾਈਨ ਨੂੰ ਟੱਚ ਕਰਕੇ ਤੁਸੀਂ ਆਪਦੇ ਆਪ ਹੀ ਉਹਦੇ ਵਿੱਚ ਪਹੁੰਚ ਜਾਂਦੇ ਹੋ। ਉੱਥੇ ਪਹੁੰਚਣ ਤੇ ਤੁਹਾਨੂੰ ਇੱਕ ਜੁਆਇਨ ਦੀ ਆਪਸ਼ਨ ਆਉਂਦੀ, ਉਹ ਜੁਆਇਨ ਦੀ ਆਪਸ਼ਨ ਨੂੰ ਜਦੋਂ ਤੁਸੀਂ ਟੱਚ ਕਰਦੇ ਹੋ ਨਾ, ਆਪਦੇ ਆਪ ਹੀ ਉਹਦੇ ਵਿੱਚ ਤੁਸੀਂ ਐਡ ਹੋ ਜਾਂਦੇ ਹੋ, ਠੀਕ ਹੈ? ਇੰਨੀ ਕੁ ਗੱਲ ਸੀ। ਸੋ ਧੰਨਵਾਦ ਬਈ।